ਦੇ ਵਿੱਚ ਦੋ ਥਣ ਆ। ਇਹ ਵੀ ਇੱਕ ਕੁਦਰਤ ਨੇ ਇਹਨੂੰ ਬਣਾਉਣ ਦੇ ਵਿੱਚ ਉਹਦੇ ਕਹਿਣ ਨੂੰ ਰੀਝਾਂ ਲਾਈਆਂ। ਸੂ ਉੱਪਰ ਵੀ ਨਿਸ਼ਾਨ ਆ ਗਿਆ ਦੋਸਤੋ, ਦੇਖ ਸਕਦੇ ਆ। ਆਹ ਵਾ ਇਹਦੇ। ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੁਲਾਉਣੇ ਆ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜੇ ਮੈਂ ਐਨੀਮਲ ਤੁਹਾਨੂੰ ਦਿਖਾਊਂਗਾ ਦੋਸਤੋ, ਸਿਰੇ ਦੀ ਬਲੱਡ ਲਾਈਨ ਦੇ ਬੱਚੇ ਹੋਣਗੇ ਤੇ ਜੇ ਇਹ ਦੇਖ ਕੇ ਕੋਈ ਲਹਿੰਦੇ ਪਾਰ ਦਾ ਤੁਹਾਨੂੰ ਭੁਲੇਖਾ ਨਾ ਪਵੇ ਤਾਂ ਦੋਸਤੋ ਫਿਰ ਸਵਾਦ ਕਾਹਦਾ ਉਹਦੇ ਕਹਿਣ ਨੂੰ ਡੰਗਰ ਵੇਚਣ ਦਾ। ਸਾਹਮਣੇ ਜਿਹੜੀ ਕੱਟੀ ਆ ਦੋਸਤੋ, ਦੋ ਥਣੀ ਕੱਟੀ ਦਿਖਾਉਣ ਜਾ ਰਿਹਾ ਤੁਹਾਨੂੰ ਮੈਂ, ਤੇ ਉਮਰ ਇਹਦੀ ਸਿਰਫ 4 ਮਹੀਨੇ ਜਾਂ 5 ਮਹੀਨੇ ਆ ਤੇ ਵੱਡੀ ਖੁਰਲੀ ਉੱਪਰ ਪੱਠੇ ਖਾਣ ਡਈ ਆ। ਇੰਨੀ ਕੁ ਇਹਦੀ ਹਾਈਟ ਆ, ਤੁਸੀਂ ਐਸਟੀਮੇਟ ਲਾ ਲਿਓ। ਸੋ ਇਸ ਤੋਂ ਅੱਗੇ ਇੱਕ ਟੇਢੇ ਕੱਟ ਦੇ ਵਿੱਚ ਤੁਹਾਨੂੰ ਝੋਟੀ ਦਿਖਾਉਣ ਲੱਗਾ ਮੈਂ ਦੋਸਤੋ। ਬਹੁਤੇ ਵੀਰਾਂ ਨੇ ਡਿਮਾਂਡ ਕਰੀ ਸੀ ਕਿ ਸਾਨੂੰ ਕੋਈ ਟੇਢੇ ਕੱਟ ਦੇ ਵਿੱਚ ਚੰਗੀ ਝੋਟੀ ਲਿਆ ਕੇ ਦਿਓ, ਤਾਂ ਤੁਹਾਨੂੰ ਟੇਢੇ ਕੱਟ ਦੀ ਝੋਟੀ ਦਿਖਾਉਣ ਜਾ ਰਿਹਾ ਦੋਸਤੋ। ਸੋ ਇਹਨਾਂ ਬਾਰੇ ਆਓ ਕਰਦੇ ਹਾਂ ਗੱਲਾਂ ਬਾਤਾਂ ਤੇ ਦਿੰਨੇ ਆ ਤੁਹਾਨੂੰ ਪੂਰੀ ਡਿਟੇਲ। ਉਮੀਦ ਕਰਦਾ ਕਿ ਤੁਹਾਨੂੰ ਇਹ ਮੇਰੇ ਜਿਹੜੇ ਡੰਗਰ ਪਸੰਦ ਬਹੁਤ ਹੀ ਜਲਦੀ ਆ ਜਾਣਗੇ, ਕਿਉਂਕਿ ਬੜੀ ਨਿਰਖ ਪਰਖ ਨਾਲ ਖਰੀਦੇ ਹੋਏ ਆ ਦੋਸਤੋ ਤੇ ਖਰੀਦੇ ਵੀ ਚੰਗੀ ਬਲੱਡ ਲਾਈਨ ਦੇ ਆ। ਸਭ ਤੋਂ ਪਹਿਲਾਂ ਦੋਸਤੋ ਆ ਝੋਟੀ ਦੀ ਗੱਲ ਕਰਦੇ ਆ। ਏਜ 1.5 ਸਾਲ, ਚਾਰੇ ਪੈਰਾਂ ਤੇ ਜਿਹੜੀ ਮੰਨ ਲਓ ਜਾਇਜ਼ ਮਾਰਕਿੰਗ, ਅੱਖ ਤੁਸੀਂ ਦੇਖ ਸਕਦੇ ਆ ਬਿਲਕੁਲ ਨੀਲੀ ਰਾਵੀ ਵਾਲੀ, ਸਿੰਗ ਬਿਲਕੁਲ ਮੱਥੇ ਤੋਂ ਥੱਲੇ ਤੇ ਕੁੰਡਾ ਰੱਖੂਗੀ, ਜ਼ਬਾਨ ਬਿਲਕੁਲ ਗੁਲਾਬੀ, ਅੱਖ ਨੀਲੀ ਰਾਵੀ ਵਾਲੀ। ਹਨੇਰੇ 'ਚ ਖੜੀ ਵੀ ਕੱਟੀ ਨਾ ਚਮਕੇ ਤਾਂ ਫਿਰ ਫਾਇਦਾ ਕੀ ਦੋਸਤੋ ਨੀਲੀ ਰਾਵੀ ਲੈਣ ਦਾ। ਵੀਡੀਓ ਭਲਾ ਲੇਟ ਆਉਣਗੀਆਂ ਪਰ ਆਉਣਗੀਆਂ ਟਾਪੋ ਟਾਪ। ਬੇਸ਼ੱਕ ਡੰਗਰ ਮਹੀਨੇ 'ਚ 5 ਵੇਚੀਏ, 10 ਵੇਚੀਏ, ਪਰ ਵਿਕਣਗੇ ਬਿਲਕੁਲ ਸਾਫ ਸੁਥਰੇ। ਚਾਰੇ ਪੈਰਾਂ ਤੇ ਜਾਇਜ਼ ਮਾਰਕਿੰਗ, ਫੇਸ ਦੀ ਬਿਊਟੀ ਦੇਖ ਸਕਦੇ ਆ, ਉਵੇਂ ਮੱਥੇ 'ਚ ਉੱਭਰਦਾ ਫੁੱਲ, ਜਿਵੇਂ ਡਾਕਟਰ ਜਸਵੰਤ ਰਾਏ ਜੀ ਡਿਪਟੀ ਡਾਇਰੈਕਟਰ ਰਿਟਾਇਰ ਜਿਹੜੇ ਕਹਿੰਦੇ ਆ ਕਿ ਇਹ ਚੀਜ਼ਾਂ ਜਿਹੜੀਆਂ ਨੀਲੀ ਦੀ ਪਹਿਚਾਣ ਆ। ਸੋ ਉਸ ਤੋਂ ਅੱਗੇ ਪੂਛ ਜਿਹੜੀ ਅੱਧੇ ਜ਼ਿਆਦੀ ਵਾਈਟ ਤੇ ਥਣ ਦੇਖਿਓ ਉਵੇਂ ਹੀ ਇਹਦੇ ਅਡਰ ਦੇ ਥੱਲੇ ਜਿਹੜੇ ਬਟਨ ਲੱਗੇ ਹੋਏ। ਆਹ ਥਣ ਜਿਹੜੇ ਗੋਲਾ ਦੋਸਤੋ, ਮੋਟਾ ਦੁੱਧ ਵਾਲਾ ਗੋਲਾ ਇਹਦੇ ਕਰਮ ਵਾਲੀ ਤੇ ਲੱਗਾ ਹੋਇਆ ਆ, ਕਰਿਓ ਚੈੱਕ। ਸੋ ਮੈਂ ਤੁਹਾਨੂੰ ਇਹਦੇ ਇੱਕ ਵਾਰੀ ਹੱਥ ਨਾਲ ਵੀ ਥਣ ਦਿਖਾ ਦੇਣਾ। ਦੇਖੋ ਇੰਨੀ ਕੁ ਠੰਡੀ ਸੀਲ ਆ ਵੀ ਲੱਤ ਚੱਕ ਕੇ ਖੜਨ ਵਾਲੀ ਕੱਟੀ ਆ ਇਹ ਵੀ, ਜਿਵੇਂ ਮਰਜ਼ੀ ਕੋਈ ਬੱਚਾ ਹੋਵੇ ਚਾਹੇ ਸਿਆਣਾ ਹੋਵੇ, ਇਹਦੇ ਥੱਲੇ ਤੁਸੀਂ ਬੈਠ ਸਕਦੇ ਆ। ਇਹੋ ਜਿਹੀ ਬਲੱਡ ਲਾਈਨ ਦੋਸਤੋ ਬਹੁਤ ਘੱਟ ਮਿਲਦੀ ਆ। ਬਾਕੀ ਤੁਸੀਂ ਇਹਦੀ ਸਰੀਰਕ ਬਣਤਰ, ਧੌਣ ਦੀ ਲੰਬਾਈ ਚੈੱਕ ਕਰ ਸਕਦੇ ਆ ਦੋਸਤੋ। ਖੜਨ ਖੁੜਨ ਦਾ ਸਟਾਈਲ ਤੁਹਾਨੂੰ ਪਤਾ ਲੱਗ ਹੀ ਜਾਊਗਾ ਕਿ ਕਿੰਨੀ ਕੁ ਝੋਟੀ ਮੰਨ ਲਓ ਇਹ ਲਾਣੇ ਘਰਾਣੇ ਦੀ ਆ, ਕਰਤੂਤ ਦੀ ਕਿੰਨੇ ਕੁ ਦੀ ਮਾਲਕਣ ਆ। ਸੋ ਇਹ ਝੋਟੀ ਦੀ ਜਿਹੜੀ ਮਦਰ ਮਿਲਕ ਆ, ਰਿਕਾਰਡ ਉਹ ਵੀ ਚੰਗਾ। ਬਾਪ ਬਾਰਡਰ ਲਾਈਨ ਦਾ ਸੀਗਾ ਦੋਸਤੋ, ਡਾਇਰੈਕਟ ਕ੍ਰੋਸਿੰਗ ਦੀ ਬੱਚੀ ਆ।
ਤੇ ਜੇ ਕਿਸੇ ਮੇਰੇ ਕਿਸਾਨ ਵੀਰ ਨੂੰ ਇਹ ਪਸੰਦ ਆਵੇ ਤਾਂ ਇਹਦਾ ਜਿਹੜਾ ਮੁੱਲ ਆ ਦੋਸਤੋ, 40,000 ਰੁਪਈਆ ਰੱਖਿਆ ਗਿਆ ਵਾ। 40,000 ਚੋਂ ਤੁਹਾਡਾ ਮਾਣ ਤਾਣ ਜ਼ਰੂਰ ਕੀਤਾ ਜਾਊਗਾ ਦੋਸਤੋ। ਤੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਜੇ ਮੇਰੀਆਂ ਵੀਡੀਓ ਤੁਹਾਨੂੰ ਪਸੰਦ ਆਉਂਦੀਆਂ ਤੇ ਸ਼ੇਅਰ ਕਰ ਦਿਆ ਕਰੋ। ਜੇ ਰੇਟ ਵੱਧ ਘੱਟ ਲੱਗਦੇ ਤਾਂ ਦੋਸਤੋ ਮੈਂ ਮਾਫੀ ਚਾਹੂੰਗਾ। ਤੁਹਾਡਾ ਪੈਸਾ ਕੀਮਤੀ ਆ, ਤੁਸੀਂ ਕਿਤੋਂ ਵੀ ਖਰੀਦ ਸਕਦੇ ਆ ਹੋਰ ਡੰਗਰ। ਤੇ ਇੱਧਰਲਾ ਜਿਹੜਾ ਮੈਂ ਨਗੀਨਾ ਦਿਖਾਉਣ ਲੱਗਾ ਤੁਹਾਨੂੰ, ਜੇ ਲਹਿੰਦੇ ਪੰਜਾਬ ਜਿਵੇਂ ਉਸਤਾਦ ਹਾਜੀ ਸ਼ੌਕਤ ਡੋਗਰ ਵਾਲੀ ਸਾਹਿਬ ਜੀ, ਬਾਈ ਮੁਸ਼ੱਫਰ ਬਾਈ ਜੀ ਹੁਣੀ, ਜੇ ਉਹਨਾਂ ਦੀਆਂ ਮੈਂ ਅਕਸਰ ਹੀ ਵੀਡੀਓ ਦੇਖਦਾ ਰਹਿਣਾ, ਤੇ ਜਿਹੜੇ ਬਾਈ ਸੁਲਤਾਨ ਲਾਲ ਤੂਫਾਨ ਵਾਲੇ ਆ, ਸੋ ਇਹੋ ਜਿਹੀਆਂ ਤੁਹਾਨੂੰ ਉਹਨਾਂ ਦੇ ਫਾਰਮ ਤੇ ਬਰੀਡਿੰਗ ਕੀਤੀਆਂ ਹੋਈਆਂ ਉਹਨਾਂ ਦੇ ਬੁੱਲਾਂ ਦੀਆਂ ਕੱਟੀਆਂ ਦੇਖਣ ਨੂੰ ਮਿਲਣਗੀਆਂ। ਸੋ ਉਹਨਾਂ ਨੂੰ ਧਿਆਨ 'ਚ ਰੱਖ ਕੇ ਹੀ ਇਹ ਤੇ ਮੈਂ ਪੈਸਾ ਇਨਵੈਸਟ ਕੀਤਾ ਤੇ ਪੈਸਾ ਕਰ ਵੀ ਚੰਗਾ ਇਨਵੈਸਟ ਦਿੱਤਾ। ਹੋ ਸਕਦਾ ਕਿਸੇ ਨੂੰ ਰੇਟ ਪਸੰਦ ਆਵੇ ਤੇ ਕਿਸੇ ਨੂੰ ਇਹਦੀ ਬਿਊਟੀ ਪਸੰਦ ਆਵੇ। ਸੋ ਦੇਖ ਸਕਦੇ ਆ, ਅਗਲੇ ਪੈਰਾਂ ਦੇ ਥੋੜ੍ਹੇ ਥੋੜ੍ਹੇ ਵਾਈਟ ਵਾਲ ਹੈਗੇ ਆ ਚਾਰ ਚਾਰ, ਤੁਸੀਂ ਦੋ ਪੈਰ ਵਾਈਟ ਮੰਨ ਸਕਦੇ ਆ ਪਿਛਲੇ। ਅਗਲਿਆਂ ਦੇ ਥੋੜ੍ਹੇ ਥੋੜ੍ਹੇ ਨਿਸ਼ਾਨ ਹੈਗੇ ਦੋਸਤੋ ਪੱਬੀਆਂ ਦੇ ਥੱਲੇ, ਉਹ ਦੇਖ ਸਕਦੇ ਤੁਸੀਂ ਸਾਹਮਣੇ। ਪਰ ਪੂਰੀ ਆੜ੍ਹਤੀਆਂ ਦੇ ਸਿਰਹਾਣੇ ਵਰਗੀ ਕੱਟੀ ਪਈ ਆ, ਦੁੱਧ ਤੇ ਪਲੀ ਹੋਈ, 4 ਤੋਂ 5 ਮਹੀਨੇ ਦਾ ਇਹ ਬੱਚਾ ਵਾ। ਤੇ ਏਡੀ ਪਾਲਣੀ ਦੋਸਤੋ ਸੌਖੀ ਨਹੀਂ, ਜੇ ਇਹਦੀ ਮਾਂ ਥੱਲੇ ਦੁੱਧ ਚੰਗਾ ਸੀ ਤਾਂ ਤਾਂ ਹੀ ਪਲੀ ਆ ਇਹ। ਉਵੇਂ ਏਡਾ ਬੱਚਾ ਦੁੱਧ ਛੱਡ ਕੇ ਪਾਲਣਾ ਬਹੁਤ ਔਖਾ। ਜ਼ਬਾਨ ਗੁਲਾਬੀ ਆ ਤੇ ਅੱਖ ਤੁਸੀਂ ਦੇਖ ਸਕਦੇ ਆ ਬਲੂ ਨੀਲੀ ਰਾਵੀ, ਜਿਹੜੀ ਬਲੂ ਨੀਲੀ ਰਾਵੀ ਜਿਹੜੀ ਮੰਨ ਲਓ ਅੱਖ ਲਹਿੰਦੇ ਵਾਲੀ ਚੱਲਦੀ ਆ। ਆਪਣੇ ਸੁਰਖ ਗੁਲਾਬੀ ਰੰਗ ਵਾਲੇ ਕੋਏ ਆ ਦੇਖ ਸਕਦੇ, ਇੱਧਰ ਇੱਕ ਕੱਟੀ ਖੜੀ ਆ, ਮੈਂ ਤੁਹਾਨੂੰ ਦਿਖਾ ਦਿੰਨਾ। ਇਹਦੇ ਸੁਰਖ ਗੁਲਾਬੀ ਰੰਗ ਦੇ ਕੋਏ ਆ ਦੇਖ ਸਕਦੇ ਆ। ਇਹ ਮੈਂ ਨਾਲ ਤਾਂ ਖੜੀ ਕੀਤੀ, ਇਹਦੇ ਨਾਲ ਕੰਪੈਰੀਜ਼ਨ ਹੋ ਜਾਊਗਾ ਇਹਦੀ ਅੱਖ ਦਾ। ਤੇ ਆਹ ਜਿਹੜੀ ਅੱਖ ਇਹ ਆ ਬਲੂ ਨੀਲੀ ਰਾਵੀ, ਜਿਹੜੀ ਲਹਿੰਦੇ ਪੰਜਾਬ ਦੇ ਵਿੱਚ ਚੱਲਦੀ ਆ, ਜਿਹਨੂੰ ਮਣਕਣੀ ਅੱਖ ਵੀ ਕਹਿ ਦਿੰਦੇ ਆ। ਉਵੇਂ ਮੱਥੇ 'ਚ ਡੂੰਘ, ਮੱਥੇ ਦੇ ਵਿੱਚ ਵਾਈਟ ਨਿਸ਼ਾਨ, ਮੱਥੇ ਦੇ ਵਿੱਚ ਉੱਭਰਦਾ ਹੋਇਆ ਫੁੱਲ, ਸਾਰੇ ਪਾਸਿਆਂ ਤੋਂ ਮੰਨ ਲਓ ਇਹਦੇ ਵਿੱਚ ਇਹਦੀ ਸ਼ਾਨੋ ਸ਼ੌਕਤ ਨੂੰ ਵਧਾਉਂਦਾ ਹੋਇਆ। ਇਹ ਪ੍ਰਮਾਤਮਾ ਵੱਲੋਂ ਇੱਕ ਗੋਡ ਗਿਫਟ ਹੀ ਆ ਦੋਸਤੋ ਇਹਨੂੰ ਕੱਟੀ ਨੂੰ। ਤੇ ਜਿਹੜਾ ਇਹਦੇ ਅਡਰ ਦੇ ਵਿੱਚ ਦੋ ਥਣ ਆ, ਇਹ ਵੀ ਇੱਕ ਕੁਦਰਤ ਨੇ ਇਹਨੂੰ ਬਣਾਉਣ ਦੇ ਵਿੱਚ ਉਹਦੇ ਕਹਿਣ ਨੂੰ ਰੀਝਾਂ ਲਾਈਆਂ। ਸੂ ਉੱਪਰ ਵੀ ਨਿਸ਼ਾਨ ਆ ਗਿਆ ਦੋਸਤੋ, ਦੇਖ ਸਕਦੇ ਆ। ਆਹ ਵਾ ਇਹਦੇ ਜਮਾਂਦਰੂ ਦੋ ਥਣ, ਦੋ ਥਣੀ ਦੁੱਲ ਕੱਟੀ ਵੀ ਜਿਹਨੂੰ ਆਪਾਂ ਕਹਿ ਦਿੰਨੇ ਆ। ਬਹੁਤੇ ਵੀਰਾਂ ਨੇ ਡਿਮਾਂਡ ਕਰੀ ਸੀ। ਤੇ ਜਦੋਂ ਤੁਸੀਂ ਕੋਲੇ ਆਓਗੇ ਨਾ ਦੋਸਤੋ, ਤਾਂ ਜਿਹੜੀ ਇਹ ਕੱਟੀ ਆ ਦੋਸਤੋ, ਤੁਹਾਨੂੰ ਇਹਦੇ ਅਡਰ ਦੇ ਵਿੱਚ ਨਾੜਾਂ ਜਦੋਂ ਰੜਕ ਪਊਗੀ, ਤੁਸੀਂ ਵਾਕਿਆ ਕਹੋਗੇ ਕਿ ਵੀਰ ਚੰਗੇ ਲਾਣੇ ਘਰਾਣੇ ਦੀ ਆ, ਦੁੱਧ ਚੰਗਾ ਦੇਊਗੀ। ਆ ਇਹਦੇ ਸੂ ਤੋਂ ਥੱਲੇ ਉਵੇਂ ਬਟਨ ਲੱਗੇ ਹੋਏ ਤੇ ਆਹ ਇਹਦੀ ਝੋਲੀ ਆ, ਉਵੇਂ ਹੀ ਥੱਲੇ ਚੱਡੇ ਦੇ ਵਿੱਚ ਚੰਨ ਵੀ ਦੋਨੋਂ ਪਾਸੇ ਵਾਈਟ ਵਗਿਆ ਹੋਇਆ। ਇਹ ਕੁਦਰਤ ਕੁਝ ਵੀ ਕਰ ਸਕਦੀ, ਕੁਦਰਤ ਤੋਂ ਪਾਰ ਨਹੀਂ ਬਣਿਆ। ਜੋ ਵੀ ਸੰਸਾਰ ਇਹ ਕੁਦਰਤ ਨੇ ਬਣਾਇਆ, ਬੜਾ ਹੀ ਆਪਦੇ ਖਿੱਚ ਦਾ ਕੇਂਦਰ ਬਣਾਇਆ ਹੋਇਆ। ਬਾਕੀ ਪਲੀ ਹੋਈ ਝੋਟੀ ਕੱਟੀ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ। ਮੁੱਲ ਇਹਦਾ ਜ਼ਰੂਰ ਵੀਡੀਓ 'ਚ ਕੀਤਾ ਜਾਊ, ਕਿਉਂਕਿ ਇਹਦੇ ਫੋਨ ਵੱਧ ਆਉਣੇ ਆ ਤੇ ਕਈਆਂ ਵੀਰਾਂ ਨੂੰ ਕੋਈ ਭੁਲੇਖਾ ਨਾ ਲੱਗੇ। ਇਸ ਕਰਕੇ ਜਿਹੜਾ ਇਹਦਾ ਮੁੱਲ ਕੀਤਾ ਗਿਆ ਵਾ ਵੀਡੀਓ ਦੇ ਵਿੱਚ, ਉਹ ਇਹਦਾ ਮੁੱਲ 42,000 ਰੁਪਈਆ ਮੰਨ ਲਓ ਮੁੱਲ ਕੀਤਾ ਗਿਆ। ਹਲਕਾ ਫੁਲਕਾ ਹੀ ਮਾਣ ਤਾਣ ਹੋਣਾ ਦੋਸਤੋ। ਜੇ ਕਿਸੇ ਨੂੰ ਇਹਦਾ ਮੁੱਲ ਪਸੰਦ ਆਵੇ ਤਾਂ ਹੀ ਫੋਨ ਲਾਇਓ, ਕਿਉਂਕਿ ਮੈਂ ਦੋਸਤੋ ਤੁਹਾਡਾ ਸਮਾਂ ਨਹੀਂ ਖਰਾਬ ਕਰਨਾ ਚਾਹੁੰਦਾ, ਨਾ ਹੀ ਮੈਂ ਇਦਾਂ ਦੀ ਸੋਚ ਰੱਖਦਾ ਕਿ ਮੈਂ ਵੀ ਫਾਲਤੂ ਦੇ ਮੰਨ ਲਓ ਉਹਦੇ ਕਹਿਣ ਨੂੰ ਟਾਈਮ ਕਿਸੇ ਦਾ ਖਰਾਬ ਕਰਾਂ, ਨਾ ਹੀ ਕਾਲਾਂ ਚੱਕੀਆਂ ਜਾਂਦੀਆਂ। ਹਲਕਾ ਫੁਲਕਾ ਹੀ ਮਾਣ ਤਾਣ ਹੋਣਾ ਦੋਸਤੋ, ਕੋਈ ਬਹੁਤਾ ਵੱਡਾ ਧੜਾ ਨਹੀਂ ਇਹਦੇ 'ਚ। ਜੇ ਕਿਸੇ ਨੂੰ ਪਸੰਦ ਆਵੇ ਸੰਪਰਕ ਕਰਿਓ। ਇੱਧਰ ਇੱਕ ਵਾਰ ਫੇਰ ਟੇਢਾ ਕੱਟ ਚੈੱਕ ਕਰ ਲਿਓ ਦੋਸਤੋ। ਜੇ ਕਿਸੇ ਮੇਰੇ ਵੀਰ ਨੂੰ ਪਸੰਦ ਆਵੇ ਤਾਂ ਕਰਿਓ ਸੰਪਰਕ। ਸੋ ਇਹ ਬਰੀਡਿੰਗ ਵਾਲੀਆਂ ਕੱਟੀਆਂ ਵਾ, ਆਉਣ ਵਾਲੇ ਸਮੇਂ 'ਚ ਚੰਗੇ ਬੱਚੇ ਪੈਦਾ ਕਰਕੇ ਚੰਗੇ ਮਿਲਕ ਰਿਕਾਰਡ ਦੇਣ ਵਾਲੀਆਂ ਇਹ ਕੱਟੀਆਂ ਦੋਸਤੋ। ਧੰਨਵਾਦ ਦੋਸਤੋ, ਜੇ ਵੀਡੀਓ ਸ਼ੇਅਰ ਕਰ ਦੋਗੇ ਤਾਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਆ। ਜਿਉਂਦੇ ਵਸਦੇ ਰਹੋ।